ਮਾਮਾ ਜੀ ਦੀ ਡਿਊਟੀ ਅਤੇ ਇੱਕ ਬੱਚੇ ਦੀ ਖੁਸ਼ੀ। ਰਚਨਾ ਲਵਪ੍ਰੀਤ ਸਿੰਘ। ਜੂਨ ਦੀਆਂ ਗਰਮੀਆਂ ਦੀਆਂ ਛੁੱਟੀਆਂ ਸੀ। ਮੈਂ ਆਪਣੇ ਨਾਨਕੇ ਪਿੰਡ ਗਿਆ ਸੀ, ਜਿੱਥੇ ਹਰ ਸਾਹ ਨਾਲ ਪਿੰਡ ਦੀ ਮਿੱਟੀ ਦੀ ਖੁਸ਼ਬੂ ਮਹਿਸੂਸ ਹੁੰਦੀ ਸੀ। ਇੱਕ ਸ਼ਾਮ ਜਦੋਂ ਸੂਰਜ ਡੁੱਬਣ ਦੀ ਤਿਆਰੀ ਕਰ ਰਿਹਾ ਸੀ, ਮੇਰੇ ਮਾਮਾ ਜੀ ਨੇ ਮੁਸਕਰਾਉਂਦਿਆਂ ਕਿਹਾ, "ਚੱਲ ਭਾਂਜੇ, ਅੱਜ ਮੈਂ ਤੈਨੂੰ ਆਪਣੀ ਡਿਊਟੀ ਤੇ ਲੈ ਜਾਂਦਾ ਹਾਂ। ਚੰਡੀਗੜ੍ਹ ਦੇ ਸੈਕਟਰ ਬਾਈ ਵਿੱਚ ਮੇਰੀ ਡਿਊਟੀ ਹੈ, ਉੱਥੇ ਤੈਨੂੰ ਮਜ਼ਾ ਵੀ ਆਵੇਗਾ।" ਮੈਂ ਤੁਰੰਤ ਹਾਮੀ ਭਰ ਲਈ। ਮਾਮਾ ਜੀ ਵਾਟਰ ਸਪਲਾਈ ਮਹਿਕਮੇ ਵਿੱਚ ਕੰਮ ਕਰਦੇ ਸਨ ਅਤੇ ਮੈਨੂੰ ਉਹਨਾਂ ਦੇ ਨਾਲ ਜਾਣ ਦਾ ਮੌਕਾ ਕਿਉਂ ਗਵਾਉਣਾ ਸੀ। ਚੰਡੀਗੜ੍ਹ ਪਹੁੰਚ ਕੇ ਮਾਮਾ ਜੀ ਆਪਣੇ ਕੰਮ ਵਿੱਚ ਜੁਟ ਗਏ। ਮੈਂ ਇੱਕ ਮੇਜ਼ ਤੇ ਬੈਠ ਕੇ ਫੋਨ ਤੇ ਗੱਲਬਾਤ ਕਰਨ ਲੱਗਾ। ਆਲੇ ਦੁਆਲੇ ਸੈਕਟਰ ਬਾਈ ਦੇ ਪਾਰਕ ਵਿੱਚ ਰੌਣਕ ਸੀ। ਬੱਚੇ ਖੇਡ ਰਹੇ ਸਨ। ਫੁਹਾਰਿਆਂ ਦੀਆਂ ਛਿੱਟਾਂ ਹਵਾ ਵਿੱਚ ਤਰ ਰਹੀਆਂ ਸਨ ਅਤੇ ਸੰਝ ਦੀ ਠੰਡੀ ਹਵਾ ਮਨ ਨੂੰ ਸਕੂਨ ਦੇ ਰਹੀ ਸੀ। ਅਚਾਨਕ ਮੇਰੀ ਨਜ਼ਰ ਇੱਕ ਦਸ ਬਾਰਾਂ ਸਾਲਾਂ ਦੇ ਬੱਚੇ ਤੇ ਪਈ। ਉਹ ਬੱਚਾ ਮਾਮਾ ਜੀ ਦਾ ਹੱਥ ਫੜ ਕੇ ਉਹਨਾਂ ਨੂੰ ਆਪਣੇ ਵੱਲ ਖਿੱਚ ਰਿਹਾ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਉਤਸ਼ਾਹ ਸੀ। ਉਹ ਮੂੰਹ ਨਾਲ ਕੁਝ ਬੋਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੀ ਆਵਾਜ਼ ਸਪਸ਼ਟ ਨਹੀਂ ਸੀ। ਉਸ ਦੇ ਸ਼ਬਦ ਟੁੱਟ-ਟੁੱਟ ਕੇ ਨਿਕਲ ਰਹੇ ਸਨ, ਜਿਵੇਂ ਉਹ ਆਪਣੀ ਗੱਲ ਸਮਝਾਉਣ ਲਈ ਜੱਦੋ-ਜਹਿਦ ਕਰ ਰਿਹਾ ਹੋਵੇ। ਮੈਂ ਹੈਰਾਨ ਸੀ ਕਿ ਮਾਮਾ ਜੀ ਨੂੰ ਉਸ ਦੀ ਗੱਲ ਕਿਵੇਂ ਸਮਝ ਆ ਰਹੀ ਸੀ। ਬੱਚੇ ਨੇ ਹੱਥਾਂ ਦੇ ਇਸ਼ਾਰਿਆਂ ਨਾਲ ਸਮਝਾਇਆ ਕਿ ਖੱਬੇ ਪਾਸੇ ਵਾਲਾ ਫੁਹਾਰਾ ਬੰਦ ਕਰਕੇ ਸੱਜੇ ਪਾਸੇ ਵਾਲਾ ਚਲਾਇਆ ਜਾਵੇ। ਮਾਮਾ ਜੀ ਨੇ ਮੁਸਕਰਾਉਂਦਿਆਂ ਉਸ ਦੀ ਗੱਲ ਮੰਨ ਲਈ ਤੇ ਬਿਲਕੁਲ ਉਸੇ ਤਰ੍ਹਾਂ ਕੀਤਾ। ਇਹ ਸਭ ਦੇਖ ਕੇ ਉਸ ਬੱਚੇ ਦੇ ਚਿਹਰੇ ਤੇ ਇੱਕ ਅਨੋਖੀ ਖੁਸ਼ੀ ਚਮਕ ਉੱਠੀ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਜਿਵੇਂ ਉਸਨੇ ਕੋਈ ਵੱਡੀ ਜਿੱਤ ਹਾਸਲ ਕਰ ਲਈ ਹੋਵੇ। ਫਿਰ ਉਹ ਆਪਣੀ ਮਾਂ ਦਾ ਹੱਥ ਫੜ ਕੇ ਹੱਸਦਾ ਮੁਸਕਰਾਉਂਦਾ ਘਰ ਵੱਲ ਚਲਾ ਗਿਆ। ਮੈਂ ਸਾਰਾ ਮਾਮਲਾ ਸਮਝਣ ਲਈ ਮਾਮਾ ਜੀ ਕੋਲ ਗਿਆ ਤੇ ਪੁੱਛਿਆ, ਇਹ ਬੱਚਾ ਕੌਣ ਸੀ ਤੇ ਇਹ ਸਭ ਕੀ ਸੀ? ਮਾਮਾ ਜੀ ਨੇ ਨਰਮ ਜਿਹੀ ਮੁਸਕਾਨ ਨਾਲ ਕਿਹਾ, ਇਹ ਬੱਚਾ ਰੱਬ ਦਾ ਪਿਆਰਾ ਜੀ ਹੈ। ਉਸ ਦਾ ਨਾਂ ਸਿੱਧੂ ਹੈ। ਉਹ ਪਿੱਛੇ ਮਾਰਕੀਟ ਦੇ ਨਾਲ ਵਾਲੀਆਂ ਕੋਠੀਆਂ 'ਚ ਰਹਿੰਦਾ ਹੈ। ਉਸ ਦੇ ਪਿਤਾ ਨੇ ਦੋ ਵਿਆਹ ਕੀਤੇ ਸਨ। ਪਹਿਲੀ ਮਾਂ ਤੋਂ ਕੋਈ ਸੰਤਾਨ ਨਹੀਂ ਹੋਈ ਤੇ ਸਿੱਧੂ ਦੂਜੀ ਮਾਂ ਦਾ ਇਕਲੌਤਾ ਪੁੱਤਰ ਹੈ। ਉਹ ਆਪਣੀਆਂ ਦੋਵੇਂ ਮਾਵਾਂ ਨਾਲ ਅਕਸਰ ਇਸ ਪਾਰਕ ਵਿੱਚ ਘੁੰਮਣ ਆਉਂਦਾ ਹੈ। ਸਿੱਧੂ ਨੂੰ ਪਤਾ ਹੈ ਕਿ ਮੈਂ ਇੱਥੇ ਵਾਟਰ ਸਪਲਾਈ ਦਾ ਕੰਮ ਦੇਖਦਾ। ਉਹ ਮੇਰੇ ਕੋਲ ਆਉਂਦਾ ਤੇ ਇਸ਼ਾਰਿਆਂ ਨਾਲ ਕਹਿੰਦਾ ਕਿ ਇਹ ਫੁਹਾਰਾ ਬੰਦ ਕਰੋ, ਉਹ ਚਲਾਓ। ਮੈਂ ਉਸ ਦੀ ਗੱਲ ਮੰਨ ਲੈਂਦਾ ਹਾਂ। ਮੈਂ ਪੁੱਛਿਆ, ਪਰ ਤੁਸੀਂ ਇਸ ਦੀ ਗੱਲ ਕਿਉਂ ਮੰਨਦੇ ਹੋ? ਮਾਮਾ ਜੀ ਨੇ ਅੱਖਾਂ ਵਿੱਚ ਨਮੀ ਨਾਲ ਕਿਹਾ, ਕਿਉਂਕਿ ਇਸ ਨਾਲ ਸਿੱਧੂ ਨੂੰ ਖੁਸ਼ੀ ਮਿਲਦੀ ਹੈ। ਉਸ ਨੂੰ ਲੱਗਦਾ ਹੈ ਕਿ ਇਸ ਅੰਕਲ ਨੇ ਮੇਰੀ ਗੱਲ ਸੁਣ ਲਈ। ਉਸ ਦੀ ਇਹ ਨਿੱਕੀ ਜਿਹੀ ਖੁਸ਼ੀ ਮੇਰੇ ਲਈ ਸਭ ਕੁਝ ਹੈ। ਇਹ ਸੁਣ ਕੇ ਮੇਰਾ ਮਨ ਭਰ ਆਇਆ। ਮੈਂ ਸੋਚਣ ਲੱਗਾ ਕਿ ਅਸੀਂ ਅਕਸਰ ਆਪਣੀ ਜ਼ਿੰਦਗੀ ਵਿੱਚ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ। ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਫਿਰ ਵੀ ਅਸੀਂ ਉਸ ਦਾ ਸ਼ੁਕਰ ਨਹੀਂ ਕਰਦੇ। ਸਿੱਧੂ ਵਰਗੇ ਬੱਚੇ, ਜਿਨ੍ਹਾਂ ਨੂੰ ਬੋਲਣ ਵਿੱਚ ਵੀ ਮੁਸ਼ਕਲ ਆਉਂਦੀ ਹੈ, ਆਪਣੀ ਜ਼ਿੰਦਗੀ ਵਿੱਚ ਖੁਸ਼ੀ ਦੇ ਪਲ ਲੱਭ ਲੈਂਦੇ ਹਨ।
ਮਾਮੇ ਜੀ ਵਰਗੇ ਲੋਕ ਜੋ ਉਸਦੀ ਨਿੱਕੀ ਜਿਹੀ ਇੱਛਾ ਪੂਰੀ ਕਰਕੇ ਉਸਦੇ ਚਿਹਰੇ ਤੇ ਮੁਸਕਾਨ ਲਿਆਉਂਦੇ ਹਨ, ਸੱਚਮੁੱਚ ਰੱਬ ਦੇ ਬੰਦੇ ਹਨ। ਮੈਂ ਮਾਮਾ ਜੀ ਨੂੰ ਕਿਹਾ, ਅਸੀਂ ਅਕਸਰ ਆਪਣੇ ਤੋਂ ਦੁਖੀਆਂ ਵੱਲ ਨਹੀਂ ਵੇਖਦੇ। ਪਰਮਾਤਮਾ ਦੇ ਹੁਕਮ ਵਿੱਚ ਸਭ ਕੁਝ ਹੈ, ਉਸ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਮਾਮਾ ਜੀ ਨੇ ਸਿਰ ਹਿਲਾ ਕੇ ਹਾਮੀ ਭਰੀ ਤੇ ਅਸੀਂ ਦੋਵੇਂ ਚੁੱਪਚਾਪ ਸੰਝ ਦੇ ਰੰਗਾਂ 'ਚ ਡੁੱਬ ਗਏ। ਉਸ ਦਿਨ ਮੈਂ ਸਿੱਖਿਆ ਕਿ ਜ਼ਿੰਦਗੀ ਵਿੱਚ ਖੁਸ਼ੀਆਂ ਵੱਡੀਆਂ ਚੀਜ਼ਾਂ ਨਹੀਂ, ਸਗੋਂ ਨਿੱਕੇ ਨਿੱਕੇ ਪਲਾਂ 'ਚ ਲੁਕੀਆਂ ਹੁੰਦੀਆਂ ਹਨ ਅਤੇ ਜੇ ਅਸੀਂ ਕਿਸੇ ਦੇ ਚਿਹਰੇ ਤੇ ਮੁਸਕਾਨ ਲਿਆ ਸਕੀਏ ਤਾਂ ਇਹੋ ਸੱਚੀ ਸੇਵਾ ਹੈ। ਧੰਨਵਾਦ।